ਨਿਬੇੜ ਦੇਣਾ ਯਾਰ, ਇਹ ਪੱਕਾ ਬੰਦਾ ਹੀ ਹਾੜੇ ਕਢਾਈ ਜਾਂਦਾ। ਅਣਜਾਣ ਹੁੰਦਾ ਤਾਂ ਹਾੜੇ, ਅਣਜਾਣ ਦਾ ਹਾੜੇ ਨਾ ਕੱਢ ਕੇ, ਇਹ ਪੱਕੇ ਹੀ ਹਾੜੇ ਕਢਾਈ ਜਾਂਦਾ। ਮੈਂ ਤਾਂ ਆਇਆ ਨਾਲ ਯਾਰ, ਕੋਈ ਬੁੱਟ ਬੰਦਾ ਹੁੰਦਾ ਯਾਰ। ਸੀਰੇ ਇਹ ਕਹਿੰਦਾ ਵੀ 6000 ਦਾ ਲੈ ਜਾਓ ਬੱਕਰਾ, ਤੂੰ ਸੁਣੀ ਚੱਲੀ, ਮੈਂ ਕਸਰ ਕੀ ਛੱਡੀ ਆ। ਮੈਂ ਇਹਨੂੰ ਕਹਿੰਦਾ 5500 ਤੂੰ ਲੈ, ਲਿਖਾਈ ਅਸੀਂ ਕਰਾਉਣਾ, 5700 ਦਾ ਹੋ ਗਿਆ। ਕੀ ਕਸਰ ਰਹਿ ਗਈ ਬਾਈ? ਹੈਂ ਸੀਰੇ, ਤੂੰ ਦੱਸ ਕੀ ਕਸਰ ਰਹਿ ਗਈ ਯਾਰ? ਉਹਨਾਂ ਨੇ ਰੱਖਣਾ, ਪਾਲਣਾ, ਵਪਾਰੀ ਹੁੰਦਾ ਮੈਂ ਤਾਂ ਮਾਰਦਾ।
5000 ਦਿੰਨੇ ਅਸੀਂ। ਮੈਂ ਕਿਹਾ ਬਈ ਜਾਣਾ ਤੁਹਾਡੇ ਵਾਸਤੇ 6500 ਦਾ। ਇਹ ਆ ਗਿਆ, ਇਹ ਮੈਨੂੰ ਸਹੀ ਕਿੰਨੇ ਦੇਣਾ ਜਮਾ ਇੱਕੋ ਮੁਕਾ ਦੇ। ਮੈਂ ਕਿਹਾ ਬਈ 6 ਤੋਂ ਘੱਟ ਦੇਣਾ ਨਹੀਂ। ਹੁਣ ਦੱਸ ਇਹ ਚ ਕੀ ਉਹ ਰਹਿ ਗਿਆ ਫਿਰ ਯਾਰ ਹੁਣ?
ਹੁਣ 57 ਹੋ ਗਿਆ, 5500 ਨੂੰ ਦਿੰਨੇ ਆ, 200 ਲਿਖਾਈ ਦਾ।
ਲਿਖਾਈ ਕਰਾਉਂਦੇ ਆ।
5700, 5700 ਤੇ 100 ਮੈਨੂੰ ਦੇਣਗੇ, 5800 ਹੋ ਗਿਆ। ਸਮਝੋ 5800 ਦਾ ਪੈ ਗਿਆ।
ਉਹ ਤਾਂ ਠੀਕ ਹੈ, 58 ਤਾਂ ਪੈ ਗਿਆ। ਮੇਰੇ ਪੱਲੇ ਤਾਂ ਫਿਰ 55 ਹੀ ਪਊ ਨਾ।
ਸਾਡੇ ਤਾਂ ਲੱਗਦੇ ਆ, ਤੂੰ ਤਾਂ ਉਸ ਗੱਲ ਤੇ ਆ ਜਾਂਦਾ ਯਾਰ, ਤੂੰ ਤਾਂ ਯਾਰ ਉਸ ਗੱਲ, ਸਾਡੇ ਤਾਂ ਲੱਗਦੇ ਨੇ ਨਾ।
ਤੇਰੇ ਤਾਂ ਲੱਗਣਗੇ ਤੇ।
ਫੇਰ ਲੈ ਲਾ ਲੈ, ਸਾਡੇ ਤਾਂ ਹੁਣ ਲੱਗਦੇ ਹੀ ਆ।
ਚੀਜ਼ ਤੇ ਲੱਗਦੇ।
ਉਹ ਤਾਂ ਮਿੰਟ 'ਚ ਹੀ ਕਹਿ ਦਿੰਦੇ ਆ ਵੀ ਰਲਿਆ ਯਾਰ ਲੈ ਕੇ ਦੇਈਂ, ਹੁਣ ਆਪ ਦਿੰਦੇ ਨਹੀਂ, ਆਪ ਦਿੰਦੇ ਨਹੀਂ ਲੈ।
ਕਦੇ ਫਿਰ ਤੈਨੂੰ ਆਖਿਆ ਵੀ ਯਾਰ ਇੰਨੇ ਕਿਉਂ ਪਾ ਜਿਹੜੇ ਪਾ ਤੇ ਤੇਰੇ ਜਵਾਨ ਨੂੰ ਫੁੱਲ ਵੀ ਚੜਾਉਂਦੇ ਆ ਫਿਰ ਕਿਉਂ?
ਤੈਨੂੰ ਤਾਂ ਦਵਾਈ ਜਾਂਦਾ। ਯਾਰ ਉਹ ਵੀ ਹੁਣ ਬੰਦੇ, ਉਹਨਾਂ ਨੂੰ ਵੀ ਕਿਵੇਂ ਕਹਿ ਦਿਆਂ?
ਵੀ ਯਾਰ ਤੂੰ ਮਹਿੰਗਾ ਲੈਤਾ, ਕਿੰਨੇ ਪਾ?
ਸਾਵੇਂ ਬੰਦੇ ਨੂੰ ਤਾਂ ਕਹੀ ਜਾਂਦਾ, ਜਾਂ ਸਾਵੇਂ ਬੰਦੇ ਦੂਜੇ ਨੂੰ ਕਿਵੇਂ ਕਹਿ ਦਿਆਂ?
ਉਹ ਵੀ ਕੰਮ ਛੱਡ ਕੇ ਆਇਆ, ਉਹਦੇ ਬਣਦੇ ਨਹੀਂ ਹੋਣੇ ਦੋ ਪੈਸੇ।
ਉਹ ਗੱਲ ਉਹੀ ਆ ਫਿਰ।
ਬਾਂਡੇ ਦਾ ਮੈਂ ਸਾਰੀ ਗੱਲ ਦੱਸਤੀ, ਮੈਂ ਆਹ ਗੱਲਬਾਤ ਆ, ਬੰਡ ਬਣਾਉਣ ਵਾਲਾ ਇਹ ਤਾਂ ਆਹੀ ਕੁਛ ਆ ਬਸ।
ਫੇਰ ਤੈਨੂੰ ਜੋ ਸਾਰੀ ਗੱਲ ਦਾ ਪਤਾ ਹੈ ਕਹਾਣੀ ਦਾ।
ਉਹ ਯਾਰ ਹੁਣ ਨਾ ਭੱਜੇ, ਜਾਂ ਲਿਖਾਈ ਕਰਾ ਦੇ, 6000 ਹੀ ਲੈ ਲੈ। ਕਹੀ ਜਾ ਕੱਚੀ ਗੱਲ, ਜਾਂ ਲਿਖਾਈ ਕਰਾ ਦੇ, 6000 ਹੀ ਲੈ ਲੈ। ਜਾਂ ਲਿਖਾ, ਮੈਂ ਖੋਲ ਲਾਂਗਾ ਜਾਂ ਪੈਸੇ ਦੇਣੇ ਤੈਨੂੰ ਪਹਿਲਾਂ ਲਿਖਾ ਦੇ। ਆ ਲਓ ਜੀ ਸਾਈ ਉਹ ਦਿੱਤੀ ਸੀ ਵਾਲੇ ਮੈਨੂੰ ਲੱਗਦੀ ਦੋ, ਤਿੰਨ, ਚਾਰ, ਪੰਜ, ਛੇ। ਆਇਆ ਲਿਖਾਇਆ।
ਇਹਨੇ 17 ਕਿਹਾ ਹੈਗਾ, ਜੇ ਚਿੱਤ ਮੰਨਦਾ ਤਾਂ ਦੇ ਦੇ।
ਚੱਲ ਤੂੰ ਐ ਕਰ, 17 ਦੀ ਰੱਖ, ਚੱਲ ਆ ਜਾ।
ਤੇ ਮੈਂ ਤੇ ਮੇਰੀ ਗੱਲ ਸੁਣ, ਮੈਂ 17 ਦਾ ਲੈ ਲੈਣਾ, ਤੂੰ 20 ਦਾ ਲਏਂਗਾ ਨਾ?
ਇਦੋਂ ਠਹਿ ਘੱਟ ਨਹੀਂ ਲੈਂਦਾ।
ਠਾਨੀ ਘੱਟ ਨਹੀਂ ਲੈਂਦਾ, ਫਿਰ ਖੜੀ
ਹੁਣ ਮੇਰੀ ਇਹ ਤੇ ਅੱਖਾਂ, ਤੁਸੀਂ ਜੋੜੇ ਤੇ ਅੱਖਾਂ ਗੱਲ ਕਰ ਜੇ ਰਾਹ ਪਾਵੇ ਬਾਈ ਨਹੀਂ।
17 ਹੀ ਸਹੀ। ਹੁਣ ਲੀਤੇ ਦਾ
ਵੇਚਣੀਆਂ ਨਹੀਂ ਬਾਈ ਤੁਸੀਂ।
ਅਸੀਂ ਵੇਚਣੀਆਂ ਕਿਉਂ ਨਹੀਂ?
ਮਾਲ ਤੈਨੂੰ ਮਾਲ ਮੁੱਲ ਲਾਤਾ, 12,000 ਥੋੜਾ ਨਹੀਂ ਹੁੰਦਾ। ਹਾਂ, 12,000 ਲਾਤਾ ਹੋਵੇ ਇਹਦੀ ਕੀਮਤ ਨੂੰ ਜਮੀ ਡਾਊਨ ਹੋ ਜੂਗੀ। ਉਹ ਪਰਚੀ ਦਿਖਾਉਣੀ ਪਊ। ਠੀਕ ਹੈ ਬਈ, ਵਧੀਆ ਹੋ ਗਿਆ ਛੋਟ।
4500 ਦੀ ਕਰ।
ਹਾਂ, 4500 ਉੱਤੇ ਲਿਖਾਈ ਕਰਤੀ ਬਾਈ ਦੀ।
ਲਿਖਾਈ ਆਪਾਂ ਕਰਾਉਣੀ ਆ ਬਾਈ, 4500 ਦੀ।
ਹਾਂ, ਠੀਕ ਹੈ।
ਆ ਪੱਠ ਵੀ ਦਿਖਾ ਦੀ।
ਲਈ ਮੜੀ ਜੁਰਾ।
ਪੱਠ ਬਾਹਰ ਦੇ ਦੇ ਬਾਈ ਇੱਧਰ। ਹਾਂ ਸੀਗੀ ਬਾਈ ਪੱਠ।
ਆਹ ਪੱਠ ਦਾ ਸੌਦਾ ਹੋਇਆ ਦੋਸਤੋ ਭਾਤੀ ਮੰਦਰ ਮੰਡੀ ਦੇ ਉੱਤੇ।
ਆ ਲਓ 4500 ਜੀ।
ਜਾ ਲਿਖਾਈ ਕਰਾਇਓ, ਲਿਖਾਈ ਕਰਾਓ, ਜਾ ਵਗ ਜਾਓ।
ਕੋਈ ਗੱਲ ਨਹੀਂ ਜਿਹੜੀ
ਆ ਬਾਈ ਨੂੰ ਭੇਜ ਦੇ ਨਾਲ ਵਾਲੇ ਨੂੰ।
ਆ ਵਿੱਚੋਂ ਹਾਂ ਇੱਕ ਨਾ ਕੱਟ ਜੂ
ਯਾਰ ਘੱਟ ਦੇ ਤੂੰ ਬਸ ਜਾਇਜ਼ ਜਾਇਜ਼।
ਕਿੰਨੇ ਦਾ?
55 ਜੋ।
ਉਹ ਤੂੰ ਥੱਲੇ ਆ ਤੇ 35 ਤੋਂ ਬੱਕਰਾ ਵੇਚੀਏ ਤੇਰਾ ਐਵੇਂ ਮਨ ਮੰਗ ਆ ਫੜ ਯਾਰ, 28 ਦਾ ਹੋ ਗਿਆ ਜਾਂ ਪਾ ਕੁਛ।
ਆਪਾਂ ਨੂੰ ਪੜਦੇ ਨਹੀਂ ਲੈ ਬਈ।
ਪਾਲਾ।
ਹੋਰ ਭਾ ਲੈ ਬਈ।
ਉਹ ਠੀਕ ਆ, ਗਲਤ ਨਹੀਂ ਲਾਏ ਮੂੰਹ ਨਹੀਂ ਤੇਰਾ ਕੱਦ ਕੱਦ ਹੀ ਵੇਖੀ ਜਾਂਦਾ ਬੱਕਰੇ ਦਾ।
ਕੱਦ ਦਾ ਹੀ ਮੁੱਲ
ਮੂੰਹ ਦਾ ਵੀ ਨੱਕ ਹੈ ਨਹੀਂ ਕੁੰਡਾ ਕੋਈ।
ਰਾਹ ਤਾਂ ਦੇ ਦੇ।
ਹਾਂ।
ਆ ਦਿੱਤਾ ਮੈਂ ਤਾਂ 55 ਕਹੀ ਲੱਖ ਕਹਿੰਦਾ ਬਈ 55 ਕਰ ਲੈਂਦੇ। ਮੈਂ ਤਾਂ ਵੇਚਣ ਵਾਲੀ ਗੱਲ ਕਰੀਏ ਪਹਿਲੀ, ਇਹ ਉਦੋਂ ਵੀ ਭਜਦਾ।
28,000 ਕਹਦਾ ਯਾਰ, ਥੋੜਾ ਬਾਈ ਯਾਰ ਭੁੱਲਦਾ ਜਾਇਜ਼ ਕੇ ਹਾਂ ਨਾ।
29 ਸੀ, 29 ਸੀ ਫੜਾ ਸਾਈ।
ਜਾ ਹੋ ਗਈ।
ਨਹੀਂ ਬਾਈ ਨਹੀਂ, ਉਹ ਭਰਾਵਾ।
ਆਲਾ ਗੱਲ ਸੁਣ, ਵੇਚੀ ਨਾ ਵੇਚੀ। ਓਏ ਖਾਣ ਜਾਸੀ ਕਹਿੰਦਾ ਬੱਕਰੇ ਨਹੀਂ ਕਦੇ ਵੇਖੇ, ਸਾਰੀਆਂ ਨੇ ਬੱਕਰੇ ਹੀ ਵੇਖੀ ਜਾਂਦੇ ਆ। ਪਰ 30,000 ਦਾ ਦੇ ਜਾਂ ਹੁਣ ਨਾ ਵੇਚੀ, ਜਾਂ ਹੋ ਗਿਆ, ਜਾਂ ਦੇ ਪੈਸੇ, ਜਾਂ ਹੋ ਗਿਆ 30,000 ਦਾ, ਲੈ ਪੈਸੇ।
ਨਹੀਂ ਬਾਈ।
ਬਾਈ ਘੱਟ ਲਾਇਆ ਪੈਸੇ ਯਾਰ, ਹੋਰ ਕੀ ਹੁਣ?
ਸਾਨੂੰ ਘੱਟ ਲਾ ਦੇ ਭਰਾਵਾ।
ਓਏ ਭਰਾਵਾ ਗੱਲ ਸੁਣ, ਤੂੰ ਵੇਚਣਾ ਅਸੀਂ ਲੈਣਾ ਤੇਰੀ ਨਾਲ। ਹੁਣ ਤੂੰ ਤਾਂ ਮੰਗੀ ਆ, ਤੇਰਾ ਧਾਣਾ ਕਿਤੇ ਮਰਜ਼ੀ ਮੰਗੀ।
ਉਹ ਭਰਾਵਾ ਫਿਰ ਉਹੀ ਤਾਂ ਗੱਲ ਆ ਗਈ ਉੱਥੇ।
30,000 ਦਾ ਬੱਕਰਾ ਹਾਂ।
ਕੱਦ ਕੱਦ ਹੈ, ਵਜਨ ਤੋਂ ਨਹੀਂ।
ਉਹ ਹਲੇ ਬਾਨਾ ਬੱਕਰਾ ਬਾਨਾ ਇਹਨੇ।
ਉਹ ਕਿੰਨੇ ਦਾ ਕਰ ਇੱਕੋ ਭਰਾ ਜਿਆਦਾ ਵੀਡੀਓ ਚੱਲੀ ਲਾਈਵ।
500 ਘੱਟ ਚੰਗਾ ਵੀਡੀਓ ਦੇ 500 ਰੁਪਏ ਕਰਤਾ।
ਹਾਂ। 500 ਆਣਾ।
ਬਸ ਤੇਰੇ ਕਰਕੇ ਉਹ ਵੀ ਹੁਣ ਬਾਰੀ ਭਾਈ ਨਾ ਕੀ ਫੜ।
ਲੈ ਵੇਚੀ ਨਾ ਵੇਚੀ ਤੇਰੀ ਆ ਖੁਸ਼ੀ। ਉਹ ਗੱਲ ਸੁਣ ਬੋੜ, 31,000 ਦਾ ਹੋ ਗਿਆ, ਜਾ ਪਾ ਖੁਸ਼। ਜਾ ਹੋ ਗਿਆ ਯਾਰ, ਜਾ ਹੋ ਗਿਆ। ਕਾਲੇ ਥੋੜੇ ਲਾਇਆ ਪਏ ਯਾਰ।
ਨਹੀਂ ਬਈ ਨਹੀਂ।
ਮਰੀ ਜਾਂਦਾ।
ਉਹ ਬੱਲੇ ਉਹ ਤੇਰੇ।
ਓਏ ਕਿੰਨੇ ਦਾ ਕਹਿੰਦਾ ਹਾਂ ਨਾ?
500 ਘੱਟ ਕਰਤਾ ਹੋਰ 55 ਦਾ।
ਆ ਲੈ, ਪਰ ਤੂੰ ਤਾਂ ਹਾੜੀਆਂ ਚਾਰੇਗਾ, 32 ਦਾ ਦੇ।
ਨਹੀਂ ਬਾਈ।
ਜਾ ਹੋ ਗਿਆ।
ਨਹੀਂ ਬਾਈ।
ਜਾ ਪਾ ਖੁਸ਼ ਹੋ ਕੇ।
ਨਹੀਂ ਆਪਣੇ
ਕਿੰਨੇ ਦਾ ਕਹਿੰਦਾ ਹਾਂ ਨਾ ਇੱਧਰ?
ਇੱਕ ਮਿੰਟ ਬਾਈ, ਇੱਕ ਮਿੰਟ, ਸਾਨੂੰ ਸਲਾਹ ਕਰ ਲੈਣੇ ਭਰਾਵਾ।
ਕਰ ਕਰ ਕਰ।
ਕਰ ਲੈਣ ਦੇ ਸਲਾਹ।
ਤੂੰ ਤਾਂ ਜਾ ਤਾਂ ਹਾੜੀਆਂ ਚਾਰੇਗਾ ਤੇ ਜਾਂ ਬੋਕ ਰੱਖ ਲੇਗਾ।
ਕਾਇ ਦੰਦ ਆ ਇਹ?
ਹਾਂ ਚੱਗਾ।
ਸਾਹਮਣੇ ਕਰੀ।
ਛਿੱਗਾ।
ਛੇ ਦੰਦ, ਛੇ ਦੰਦ।
ਅੱਛਾ, ਸਾਹਮਣੇ ਕਰੀ ਮਾੜਾ ਜਿਹਾ।
ਸਾਹਮਣੇ।
ਆਹ ਬੱਕਰੇ ਦਾ ਸੌਦਾ ਦੋਸਤੋ।
ਛੇ ਦੰਦ। ਲਾ ਤਾਂ ਫਿਰ 32 ਆ, ਵੇਖੀ ਜਾ। ਹੋਰ ਕੀ ਆ, ਕੱਚੇ ਪੈਸੇ ਨੀ ਲਾਉਂਦਾ।
ਮਾਨ ਪਿੱਛੇ ਹੀ ਮੜਾ ਜਾ ਓਏ।
ਤੇ ਚੜ ਕੇ ਦੰਦ ਵਗਾਉਂਦਾ।
ਓਏ ਹੋਏ ਹੀ ਆ ਸਟਾਰਟ ਪੀਤ।
ਮੈਂ ਇੱਧਰ ਹੀ ਕਿੱਧਰ ਹੋਰ ਤਾਂ ਇੱਧਰ।
ਆਹ ਹੈ ਦੋਸਤੋ ਮੁਕਤਸਰ ਵਾਲਾ ਮੁੰਡਾ।
ਸਿੱਧੂ ਮਾਨਸਾ।
ਹਾਂ, ਮਾਨਸਾ ਦਾ ਨਾਮ ਵਰਤਦਾ ਇਹ ਮੁੰਡਾ।
ਹੋ ਗਿਆ ਸੌਦਾ ਹੋ ਗਿਆ?
ਨਹੀਂ ਨਹੀਂ, ਚੱਲਦਾ ਹੈ।
ਹੋ ਗਿਆ ਬਾਈ, ਹੋ ਗਿਆ।
ਚੱਲ ਹੀ ਜਾਂਦਾ।
ਚਲ 48 ਦਾ ਲੈ।
ਉਹ ਤੂੰ ਹਾੜੀਆਂ ਵੱਢਣੀਆਂ ਮੰਨ ਜਾ, ਤੈਨੂੰ ਗਲਤ ਨਹੀਂ ਮੈਂ ਹੋਰ ਕੀ ਆ ਬਾਈ ਯਾਰ, ਗੱਲ ਸੁਣ ਮੇਰੀ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣਾ ਮੇਰੀ।
ਮਸ਼ੀਨਾਂ ਨੇ ਵੱਢਣੀਆਂ ਬਾਈ, ਅਸੀਂ ਨੀ।
ਜਿਹੜੀ ਜਵਾਨੋਂ ਕਹਿ ਲਈ ਉਹ ਭੱਜਦੇ ਨਹੀਂ ਰੁਪਈਏ ਗਣ। 32,000 ਦਾ ਬੱਕਰਾ ਵੇਚਤਾ, ਮੰਗੀ ਆ ਤੇਰਾ ਧਾਣਾ ਜਿੰਨੇ ਦਾ ਮੰਗ। ਓਏ ਪਾਲਾ ਕੋਈ ਕੱਦ ਕਾਦੀ ਵੇਖੀ ਜਾਂਦਾ ਹੁਣ ਮੂੰਹ ਨਹੀਂ ਉਹਦਾ।
ਸ਼ੌਂਕ ਨਾਲ ਪਾਲਾ ਛੋਲੇ ਪਾ ਕੇ ਇਹਦਾ ਬੱਤੀ ਦਾ।
ਛੋਲੇ ਪਤਾ ਕਿੰਨੇ ਮਹਿੰਗੇ ਆ?
ਕਿੰਨੇ ਕੁ ਮਹਿੰਗੇ? 60 ਕੁ ਰੁਪਏ ਕਿਲੋ ਹੈ ਕਿ ਨਹੀਂ? ਓਏ ਠੀਕ ਆ।
ਨਹੀਂ ਬਾਪੀ।
ਓਏ 32,000 ਵੀ ਅੱਕਾਂ ਦੇ ਪੱਤੇ ਨਹੀਂ ਹੈਗੇ, ਪੈਸੇ ਆ।
ਕਿਸਾਨ ਆ ਬਾਈ, ਇਹ ਕਿਹੜਾ ਮਾੜੀ ਮੋਟੀ ਗੱਲ ਆ, ਇਹਦੇ ਬੰਨ ਆ ਹਲੇ।
ਭੋਗ ਦੇਖ ਪਹਿਲਾਂ।
ਬਾਈ
ਦਿਖਾਈ ਯਾਰ, ਐਨੂੰ ਖੋਲ ਕੇ ਲਿਆਈ ਸਾਹਮਣੇ।
ਪੁੱਛ ਲੈਣੇ, ਦੇਣਾ ਤਾਂ ਹੈ ਨਹੀਂ ਜੇ ਦੇਣਾ ਦੇ ਮਰਜ਼ੀ, ਹਜ਼ਾਰ ਇੱਕ ਪਾ ਕੇ ਵੇਚਣਾ, ਜੇ ਦੇਊਗਾ ਦੇਊਗਾ, ਨਹੀਂ ਚੱਲ।
ਅੱਗੇ ਨਾ ਬਾਈ।
ਅੱਗ ਨਹੀਂ ਪਾਈ ਬੱਕਰਾ। ਹਾਂ।
ਉੱਤੇ।
ਓ ਲੈ ਓਏ ਭਰਾ ਮੇਰਾ ਵੱਡਾ, ਤੇਰਾ ਬੱਕਰਾ ਵੇਚਤਾ।
ਗਾਹਕ ਤਾਂ ਉੱਤੇ ਹੀ ਖੜਾ ਹੈ।
ਓਏ ਬੱਕਰੇ ਵੇਖੀ ਜਾਂਦੇ ਆ ਲੈ, ਸਾਢੇ 32 ਦਾ ਹੋ ਗਿਆ ਪਾਲਾ।
ਓਏ ਯਾਰ, ਤੂੰ ਜਵਾਕਾਂ ਵਾਲੀ ਗੱਲ ਕਰਦਾ, ਨਹੀਂ ਆਪਣਾ ਆਪਣਾ ਤਾਂ ਨਹੀਂ ਪੈਣਾ ਬਈ।
ਲੈ ਜਾ ਇੱਧਰ।
ਓਏ ਜਵਾਕਾਂ ਵਾਲੀ ਆ?
ਤੇ ਜਵਾਕਾਂ ਵਾਲੀ ਆ।
ਓ 10 ਨਹੀਂ ਲਾਇਆ ਤੈਨੂੰ, ਉਹ ਹੁੰਦੀ ਆ ਜਵਾਕਾਂ ਵਾਲੀ। ਸਾਢੇ 32,000 ਰੁਪਇਆ ਲਾਤਾ।
ਓਏ ਮੈਂ ਤੈਨੂੰ ਯਾਰ ਦੇਣਾ ਹੀ ਨਹੀਂ, ਬਸ ਗੱਲ।
33 ਦਾ ਹੋ ਗਿਆ ਯਾਰ, ਜਾ ਹੋ ਗਿਆ।
ਜਮਾ ਹੀ ਨਹੀਂ ਹੁੰਦਾ।
ਲਿਖਾ ਦੇ ਹੁਣ।
ਨਹੀਂ ਬਾਈ ਨਹੀਂ।
ਓ 35,000 ਦਾ ਦੇ ਯਾਰ ਉਹ।
ਨਹੀਂ ਦਿੰਦਾ 35 ਦਾ।
ਹੋਰ ਕੀ ਆ?
ਜਾ ਹੋ ਗਿਆ ਯਾਰ।
ਕਿੰਨੇ ਦਾ?
35 ਦਾ ਹੀ ਹੋ।
ਨਹੀਂ ਹੋ ਗਿਆ 35 ਦਾ।
ਹੋ ਗਿਆ ਯਾਰ, ਹੋ ਗਿਆ ਯਾਰ, ਫੜ ਓਏ।
ਓ ਨਹੀਂ ਵੇਚਣਾ ਬਾਈ।
ਓ ਫੜ।
ਨਹੀਂ ਵੇਚਣਾ ਬਾਈ।
ਉਹ ਤੂੰ ਐ ਕਰੀ, ਵੇਲੇ ਨੂੰ ਪਛਤਾਏਗਾ, ਮੇਰੇ ਗਲਤ ਪੈਸੇ ਲਾਉਂਦਾ ਮੈਂ। ਇੱਕ ਮਿੰਟ ਗੱਲ ਸੁਣ ਲੈ ਯਾਰ ਬਾਈ, ਗੁੱਸਾ ਕੋਈ ਨਹੀਂ ਗੱਲ ਦਾ।
ਗੁੱਸਾ ਦਾ ਕਾਹਦਾ ਯਾਰ?
ਅਸੀਂ ਪੈਸੇ ਲਾਉਣੇ ਆ, ਅਸੀਂ ਮਾਲ ਸਾਨੂੰ ਮੇਰੇ 35,000 ਰੁਪਇਆ ਗਿਣਨਾ ਤੇ ਗਿਣ ਮੈਦਾਨ ਦੇ ਵਿੱਚ, ਖੇਡ ਮੈਦਾਨ ਦੇ ਵਿੱਚ ਕੰਮ ਆ ਸਾਡੇ, ਗਲਤ ਨਹੀਂ ਕਰਦੇ। ਜਾ ਫੜ।
47 ਦਾ ਲੈ ਲੈ ਚੱਕ।
ਓਏ ਮੱਝ ਜਿੰਨੇ ਰੁਪਈਏ ਲਾ ਤੇ 47 ਦਾ ਲੈ ਜਾ ਹੁਣ।
ਝੋਟੇ ਵਰਗਾ ਕੀ ਬੱਚਾ ਗਾ ਇਹ?
ਹੋਰ ਕੀ।
ਕੱਦ ਜੀ ਵੇਖਦਾ ਮੈਂ ਕਰਾਉਂਗਾ।
47 ਤੋਂ ਘੱਟ ਨਹੀਂ
ਫੇਰ ਤੇਰੀ ਖੁਸ਼ੀ। ਹਾਂ, ਹੁਣ ਥੋੜੇ ਆ ਬੋਰਡ ਪੈਸੇ ਯਾਰ।
ਕਿੰਨਾ ਕਹਿੰਦਾ ਬਾਈ, ਕਿੰਨਾ ਫਰਕ ਰਿਹਾ?
47 ਕਰਤਾ ਹੁਣ ਤਾਂ 55 ਤੋਂ ਯਾਰ।
35 ਲਾਦਾ ਬਾਈ ਯਾਰ, ਉਹ ਤਾਂ ਬਾਈ ਨੇ 2000 ਮਾਰਿਆ, ਮੈਂ ਤਾਂ 32 33 ਦਾ ਕਹਿੰਦਾ ਸੀ। ਤੇਰੀ ਜਿੱਤ ਆ ਬਾਈ, ਮੰਨ ਜਾ, ਤੜਕੋ ਤੜਕੀ ਬੋਣੀ ਦਾ ਟਾਈਮ ਆ।
ਸਾਡੇ ਕੋਲ ਬਥੇਰੇ ਖੜੇ ਨਾਲ।
ਬੱਕਰਾ ਉਹ ਯਾਰ ਖੜੇ ਦਾ ਸਾਰਿਆਂ ਕੋਲੇ ਆ, ਗੱਲ ਤਾਂ ਮੰਡੀ ਦੀ ਆ।
ਸਾਰੀ ਮੰਡੀ
ਔਰ ਮੈਂ ਤੈਨੂੰ ਤਾਂ ਬਾਈ ਇੱਕ ਮਿੰਟ ਮੇਰੇ, ਮੈਂ ਤੈਨੂੰ ਕਦੋਂ ਕਹਿੰਦਾ ਵੀ ਤੇਰੇ ਕੋਲ ਕੁਝ ਹੈ ਨਹੀਂ? ਸਾਰਾ ਕੁਝ ਹੁੰਦਾ, ਸੌਦਾ ਤਾਂ ਮੰਡੀ ਦਾ ਨਾ ਜਿਹੜਾ ਕੰਮ ਆਪਾਂ ਕਰਨਾ। 35,000 ਤੈਨੂੰ ਪੰਜ ਗਿਣ ਲਾ। ਉਹ ਮੈਂ ਤੀਜਾ ਬੰਦਾ ਮਾੜਾ ਨਹੀਂ ਮਕਾਉਂਦਾ ਕਿਸੇ ਚੀਜ਼ ਗਲਤ ਪੈਸੇ ਲਾ।
ਪੰਜੀ ਘੱਟ ਨਹੀਂ ਕਰਦਾ ਹੋਰ ਲੈਣਾ ਲੈ, ਨਹੀਂ ਨਾ ਕੋਈ ਨਾ, ਸਾਡਾ
ਕਹਿਣਾ ਕੁਛ ਹੂੰ ਹੈ ਗਲਤ ਨਹੀਂ ਲਾਇਆ।
ਸਾਨੂੰ ਪਤਾ ਨਾ ਕਿੰਨੇ
ਦੇਖੋ ਦੋਸਤੋ ਕੀ
ਚੱਲ ਫਿਰ ਇਹਨੂੰ ਦੇ ਦੇ, ਪੈਸੇ ਤਾਂ ਨਹੀਂ ਲਗਾਏ। ਚਲੋ ਹੋਰ ਦੇਖ, ਆ ਜਾਓ। ਉਹ ਪਿੱਛੇ ਟਰਾਲੀ ਹਾਂ ਜਾ ਕਿੰਨ ਓ ਯਾਰ ਲੈ ਲਿਆ ਕਰ ਲਿਆ, ਗੋਲੀ ਮਾਰ, ਕਿੰਨਾ ਨਫਾ ਲਏਗਾ ਬੋਲ।
ਰੱਖੇਗਾ।
ਹਾਂ ਉਰੇ ਕਰ, 26.5 ਦਾ ਲਿਆ, 26.5 ਦਾ ਹੋਇਆ ਸੌਦਾ।
ਕਿਹੜੇ ਦਾ?
ਹੈਂ?
ਉਹ ਵੇਚਣਾ ਨਹੀਂ ਫਾਇਦਾ ਹੋਇਆ।
ਹੈਂ?
ਪਹਿਲਾ ਸੌਦਾ ਹੋਇਆ 26.5 ਨਾ ਤੇ ਕੀ ਨਾ ਕਰੀ
ਤੜਕੇ
ਇਹ ਕੀ ਕਹਤਾ ਨਹੀਂ ਵੇਚਣੀ
27 ਦਾ ਦੇ, 28,000 ਦਾ ਹੋ ਗਿਆ ਯਾਰ, ਦੇਖ ਯਾਰ ਨਾ ਦੇਖ ਲੈ।
ਨਾ
ਬਾਈ ਕੋਲੇ ਖੜਾ ਬੱਕਰਾ ਯਾਰ।
ਬੱਕਰਾ।